ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਾਥੂ ਦੀ ਸਬਜ਼ੀ। ਤੇ ਆਪਾਂ ਬਾਥੂ ਦੀ ਸਬਜ਼ੀ ਇਸ ਤਰੀਕੇ ਨਾਲ ਬਣਾਵਾਂਗੇ ਜੀ, ਜਿਹੜੇ ਨਹੀਂ ਖਾਂਦੇ ਉਹ ਵੀ ਉਂਗਲੀਆਂ ਚੱਟ ਜਾਣਗੇ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ ਜੀ ਇਹ ਬਾਥੂ ਦੀ ਸਬਜ਼ੀ ਨੂੰ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਆਸਾਨ ਜਿਹੇ ਤਰੀਕੇ ਨਾਲ ਬਾਥੂ ਦੀ ਸਬਜ਼ੀ, ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਾਥੂ ਦੀ ਸਬਜ਼ੀ ਬਣਾਉਣ ਦੀ ਤਿਆਰੀ। ਸਭ ਤੋਂ ਪਹਿਲਾਂ ਇਹ ਆਪਾਂ ਲੈਤਾ ਤਾਜ਼ਾ ਬਾਥੂ ਲੈਤਾ ਆਪਾਂ ਨੇ, ਤੇ ਇਹਦੀਆਂ ਆਪਾਂ ਡੰਡੀਆਂ ਅਲੱਗ ਕਰ ਲਾਂਗੇ ਜੀ, ਤੇ ਜਿਹੜੀਆਂ ਇਹ ਪੱਤੇ ਹੈਗੇ ਇਹ ਅਲੱਗ ਕਰ ਦਾਂਗੇ। ਇਹ ਮੋਟੀਆਂ ਡੰਡੀਆਂ ਨਹੀਂ ਆਪਾਂ ਲੈਣੀਆਂ ਹੈਗੀਆਂ ਇਹਦੇ ਵਿੱਚ, ਤੇ ਆਪਾਂ ਪੱਤੇ ਪੱਤੇ ਇਹਦੇ ਵਿੱਚ ਪਾਵਾਂਗੇ ਬਰੀਕ ਡੰਡੀਆਂ ਵਾਲੇ। ਤੇ ਹੁਣ ਆਪਾਂ ਬਾਥੂ ਨੂੰ ਸਵਾਰ ਲਈਏ ਜੀ ਸਭ ਤੋਂ ਪਹਿਲਾਂ ਤਾਂ। ਤੇ ਬਾਥੂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਜੀ ਸਵਾਰ ਕੇ ਡੰਡੀਆਂ ਇਹਦੀਆਂ ਅਲੱਗ ਕਰਤੀਆਂ, ਤੇ ਬਾਥੂ ਨੂੰ ਆਪਾਂ ਧੋ ਕੇ ਤਿਆਰ ਕਰ ਲਿਆ ਜੀ। ਹੁਣ ਚੰਗੀ ਤਰ੍ਹਾਂ ਧੋ ਲਿਆ ਬਾਥੂ ਨੂੰ, ਕਿਉਂਕਿ ਇਹਦੇ ਵਿੱਚ ਧੂੜ ਮਿੱਟੀ ਬਹੁਤ ਜ਼ਿਆਦਾ ਹੁੰਦੀ ਹੈਗੀ ਤੇ ਇਹਨੂੰ ਬਹੁਤ ਚੰਗੀ ਤਰ੍ਹਾਂ ਧੋਣਾ ਪੈਂਦਾ ਬਾਥੂ ਨੂੰ ਜੀ। ਗੈਸ ਤੇ ਆਪਾਂ ਫਰਾਈ ਰੱਖ ਲਈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਰੋਂ ਦਾ ਤੇਲ ਤੜਕਾ ਲਾਉਣ ਲਈ ਜੀ। ਤੇ ਤੇਲ ਨੂੰ ਆਪਾਂ ਹੁਣ ਗਰਮ ਹੋਣ ਦੇਵਾਂਗੇ ਜੀ। ਤੇਲ ਹੁਣ ਗਰਮ ਹੋ ਗਿਆ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਤੇ ਜੀਰਾ ਆਪਣਾ ਹੁਣ ਭੁੰਨਿਆ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਅਦਰਕ, ਆਪਾਂ ਬਰੀਕ ਕੱਟਿਆ ਹੋਇਆਗਾ ਲਸਣ ਅਦਰਕ ਨੂੰ। ਆਪਾਂ ਇਹਦੇ ਵਿੱਚ ਤਿੰਨ ਹਰੀਆਂ ਮਿਰਚਾਂ ਪਾਵਾਂਗੇ ਜੀ। ਹਰੀਆਂ ਮਿਰਚਾਂ ਨੂੰ ਆਪਾਂ ਇਸ ਤਰੀਕੇ ਨਾਲ ਬਸ ਇੱਕ ਇੱਕ ਕੱਟ ਲਗਾਇਆਗਾ, ਤੇ ਹਰੀਆਂ ਮਿਰਚਾਂ ਵੀ ਆਪਾਂ ਭੁੰਨ ਲਾਂਗੇ ਥੋੜੀਆਂ ਜਿਹੀਆਂ। ਹਰੀਆਂ ਮਿਰਚਾਂ ਆਪਾਂ ਤਾਂ ਇਹ ਲੰਬੀਆਂ ਕੱਟ ਕੇ ਪਾਈਆਂ ਜੀ, ਕਈ ਵਾਰ ਜੇ ਆਪਾਂ ਬਰੀਕ ਕੱਟਦੇ ਆ ਤਾਂ ਛੋਟੇ ਬੱਚਿਆਂ ਦੇ ਮੂੰਹ 'ਚ ਚਲੀ ਜਾਂਦੀ ਮਿਰਚ, ਤੇ ਫਿਰ ਉਹ ਸਬਜ਼ੀ ਖਾਣੀ ਥਾਂ ਤੇ ਛੱਡ ਦਿੰਦੇ ਹੈਗੇ। ਤੇ ਇਸ ਤਰੀਕੇ ਨਾਲ ਆਪਾਂ ਮਿਰਚ ਕੱਢ ਸਕਦੇ ਆਂਗੇ ਸਬਜ਼ੀ ਬਣਨ ਤੋਂ ਬਾਅਦ ਹਰੀਆਂ ਮਿਰਚਾਂ। ਤੇ ਨਾਲ ਹੀ ਆਪਾਂ ਪਾਤੇ ਜੀ ਪਿਆਜ਼ ਬਰੀਕ ਕੱਟੇ ਹੋਏ। ਆਪਾਂ ਦੋ ਪਿਆਜ਼ ਲੈਤੇ ਸੀਗੇ ਇੱਥੇ, ਇਸ ਤਰੀਕੇ ਨਾਲ ਕੱਟ ਲਏ ਸੀਗੇ ਆਪਾਂ। ਪਿਆਜ਼ਾਂ ਨੂੰ ਵੀ ਹੁਣ ਆਪਾਂ ਭੁੰਨ ਲਾਂਗੇ ਜੀ। ਪਿਆਜ਼ ਹੁਣ ਥੋੜੇ ਜਿਹੇ ਭੁੰਨੇ ਗਏ ਜੀ, ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਹਲਦੀ, ਤੇ ਸਵਾਦ ਦੇ ਅਨੁਸਾਰ ਆਪਾਂ ਪਾ ਦਾਂਗੇ ਜੀ ਨਮਕ। ਆਪਾਂ ਛੋਟਾ ਚਮਚੇ ਇਹ ਪਾਇਆਗਾ ਨਮਕ ਦਾ। ਤੇ ਹੁਣ ਦੋਨੇ ਚੀਜ਼ਾਂ ਆਪਾਂ ਮਿਕਸ ਕਰ ਦਾਂਗੇ। ਇਹ ਆਪਾਂ ਬਰੀਕ ਕੱਟਿਆ ਹੋਇਆ ਜੀ ਟਮਾਟਰ ਇਹਦੇ ਵਿੱਚ ਪਾ ਲਾਂਗੇ ਵੀ।
ਤੇ ਟਮਾਟਰ ਨੂੰ ਵੀ ਆਪਾਂ ਮਸਾਲਿਆਂ ਦੇ ਨਾਲ ਹੀ ਭੁੰਨ ਲਾਂਗੇ ਜੀ। ਨਮਕ ਪਾਉਣ ਨਾਲ ਜੀ ਤੇ ਇਹ ਟਮਾਟਰ ਛੇਤੀ ਭੁੰਨਿਆ ਜਾਂਦਾ ਗਾ, ਛੇਤੀ ਪੱਕ ਜਾਂਦਾ ਗਾ ਨਮਕ ਪਾਉਣ ਨਾਲ ਟਮਾਟਰ। ਦੋ ਤੋਂ ਤਿੰਨ ਮਿੰਟ ਲਈ ਜੀ ਢੱਕ ਕੇ ਪਕਾ ਲਾਂਗੇ ਆਪਾਂ, ਤਾਂ ਕਿ ਟਮਾਟਰ ਵਗੈਰਾ ਚੰਗੀ ਤਰ੍ਹਾਂ ਪੱਕ ਜਾਣ। ਤੇ ਟਮਾਟਰ ਹੁਣ ਇਸ ਤਰੀਕੇ ਨਾਲ ਜੀ ਆਪਣੇ ਪੱਕ ਗਏ ਹੈਗੇ। ਤੇ ਇਹ ਆਪਾਂ ਦੋ ਲੈਤੇ ਆ ਹੁਣ ਇੱਥੇ ਆਲੂ, ਮੋਟੇ-ਮੋਟੇ ਪੀਸ ਆਪਾਂ ਕਰਕੇ ਇਸ ਤਰੀਕੇ ਨਾਲ। ਤੇ ਆਲੂ ਵੀ ਜ਼ਰੂਰ ਪਾਉਣੇ ਜੀ ਬਾਥੂ ਦੀ ਸਬਜ਼ੀ ਦੇ ਵਿੱਚ। ਤੇ ਆਲੂਆਂ ਨੂੰ ਵੀ ਆਪਾਂ ਮਿਕਸ ਕਰ ਲਾਂਗੇ। ਤੇ ਆਲੂਆਂ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਥੋੜਾ ਜਿਹਾ ਮਿਕਸ ਕਰ ਲਿਆ ਜੀ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ ਹਲਕਾ ਜਿਹਾ, ਤਾਂ ਕਿ ਆਪਣੇ ਆਲੂ ਪੱਕ ਜਾਣ। ਤੇ ਆਪਾਂ ਥੋੜਾ ਹੀ ਪਾਣੀ ਪਾਇਆ ਜੀ ਇਹਦੇ ਵਿੱਚ। ਤੇ ਹੁਣ ਆਪਾਂ ਕੜਛੀ ਕੱਢ ਦਾਂਗੇ ਬਾਹਰ ਤੇ ਇਹਨਾਂ ਨੂੰ ਆਪਾਂ ਪੰਜ ਮਿੰਟਾਂ ਲਈ ਆਲੂਆਂ ਨੂੰ ਪਕਾਵਾਂਗੇ। ਤੇ ਇੱਧਰ ਜਿਹੜਾ ਆਪਾਂ ਇਹ ਬਾਥੂ ਧੋ ਕੇ ਰੱਖਿਆ ਹੋਇਆ ਸੀ ਜੀ, ਆਪਾਂ ਇਹਨੂੰ ਥੋੜਾ ਜਿਹਾ ਬਰੀਕ ਕਰ ਲੈਨੇ ਆ, ਕਿਉਂਕਿ ਇਹ ਥੋੜੇ ਜਿਹੇ ਲੰਬੇ ਲੰਬੇ ਹੈਗੇ ਹੈਗੇ ਇਹ ਡੰਡੀਆਂ, ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਈਏ। ਤੇ ਹੁਣ ਆਪਣੇ ਪੰਜ ਮਿੰਟ ਹੋ ਗਏ ਜੀ ਤੇ ਆਲੂ ਵੀ ਆਪਣੇ ਇਸ ਤਰੀਕੇ ਨਾਲ ਅੱਧੇ ਕੁ ਪੱਕ ਗਏ ਹੈਗੇ, ਪੰਜਾਹ ਕੁ ਪਰਸੈਂਟ ਤੇ ਕੁੱਕ ਹੋ ਗਏ ਆਲੂ ਆਪਣੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਬਾਥੂ, ਜਿਹੜਾ ਆਪਾਂ ਕੱਟ ਕੇ ਰੱਖਿਆ ਸੀਗਾ। ਇਸ ਤਰੀਕੇ ਨਾਲ ਆਪਾਂ ਕੱਟ ਲਿਆ ਸੀ ਬਾਥੂ ਨੂੰ ਥੋੜਾ ਜਿਹਾ ਬਰੀਕ ਕਰਕੇ। ਤੇ ਹੁਣ ਆਪਾਂ ਇਹ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਬਣਾ ਕੇ ਬਾਥੂ ਦੀ ਸਬਜ਼ੀ ਜ਼ਰੂਰ ਖਾ ਕੇ ਵੇਖਿਓ, ਬਹੁਤ ਜ਼ਿਆਦਾ ਪਸੰਦ ਆਊਗੀ ਜੀ ਤੁਹਾਨੂੰ ਵੀ। ਤੇ ਹਰ ਵਾਰ ਤੁਸੀਂ ਇਸੇ ਤਰੀਕੇ ਨਾਲ ਹੀ ਬਾਥੂ ਦੀ ਸਬਜ਼ੀ ਬਣਾ ਕੇ ਖਾਓਗੇ। ਬਹੁਤ ਵਧੀਆ ਸਬਜ਼ੀ ਇਹ ਬਣਦੀ ਹੈ। ਤੇ ਬਾਥੂ ਵੈਸੇ ਵੀ ਸਰਦੀਆਂ ਦੇ ਮੌਸਮ ਦੇ ਵਿੱਚ ਹੀ ਹੁੰਦਾ ਜੀ, ਤੇ ਖਾਣਾ ਚਾਹੀਦਾ ਆਪਾਂ ਨੂੰ। ਦੋ ਤਿੰਨ ਮਹੀਨੇ ਆਪਾਂ ਨੂੰ ਇਹ ਮਿਲਦਾ ਜਿਹੜਾ ਹੁੰਦਾ ਬਾਥੂ ਸਰਦੀਆਂ ਦੇ ਵਿੱਚ। ਤੇ ਢੱਕ ਕੇ ਪਕਾ ਲਈਏ ਜੀ ਆਪਾਂ ਇਹਨੂੰ। ਤੇ ਆਪਾਂ ਮੀਡੀਅਮ ਫਲੇਮ ਹੀ ਰੱਖਣਾ ਜੀ ਇੱਥੇ, ਗੈਸ ਆਪਾਂ ਜ਼ਿਆਦਾ ਤੇਜ਼ ਨਹੀਂ ਕਰਨਾ, ਮੀਡੀਅਮ ਫਲੇਮ ਤੇ ਪਕਾਵਾਂਗੇ ਹੁਣ ਆਪਾਂ ਸਬਜ਼ੀ ਨੂੰ। ਤੇ ਇਹ ਛੇ ਤੋਂ ਛੇ ਸੱਤ ਮਿੰਟ ਹੋ ਗਏ ਜੀ ਵੇਖੋ ਸਬਜ਼ੀ ਪੱਕਦੀ ਨੂੰ। ਤੇ ਵਿੱਚ ਦੀ ਆਪਾਂ ਇੱਕ ਦੋ ਵਾਰ ਇਹਨੂੰ ਹਿਲਾਤਾ ਸੀ ਸਬਜ਼ੀ ਨੂੰ, ਦੋ ਦੋ ਤਿੰਨ ਤਿੰਨ ਮਿੰਟ ਬਾਅਦ। ਤੇ ਹੁਣ ਆਪਣੀ ਸਬਜ਼ੀ ਪੱਕ ਕੇ ਤਿਆਰ ਹੈਗੀ ਦੇਖੋ ਬਿਲਕੁਲ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ। ਗੈਸ ਆਪਾਂ ਕਰਤਾ ਹੀ ਬੰਦ। ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਸਬਜ਼ੀ ਬਣੀ ਹੋਈ ਹੈਗੀ ਆਪਣੀ।
ਤੇ ਦੇਖਣ 'ਚ ਵੀ ਕਿੰਨੀ ਜ਼ਿਆਦਾ ਵਧੀਆ ਸਬਜ਼ੀ ਲੱਗ ਰਹੀ ਹੈ ਜੀ, ਤੇ ਖਾਣ 'ਚ ਵੀ ਇੰਨੀ ਜ਼ਿਆਦਾ ਵਧੀਆ ਲੱਗਦੀ ਹੈ ਸਬਜ਼ੀ। ਤੇ ਬਾਥੂ ਦੀ ਸਬਜ਼ੀ ਇਸ ਤਰੀਕੇ ਨਾਲ ਜੀ ਤੁਸੀਂ ਵੀ ਜ਼ਰੂਰ ਬਣਾ ਕੇ ਖਾਣੀ ਜੀ ਬਾਥੂ ਦੀ ਸਬਜ਼ੀ, ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗੀ ਇਹ ਸਬਜ਼ੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ, ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਸਬਜ਼ੀ ਜ਼ਰੂਰ ਬਣਾ ਕੇ ਖਾਣਾ ਜੀ ਬਾਥੂ ਦੀ ਸਬਜ਼ੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ। ਵੀਡੀਓ ਥੋੜੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।